ਪਿੰਡ ਸੈਣੇ ਵਾਲੇ, ਜ਼ਿਲ੍ਹਾ ਬਠਿੰਡਾ, ਕਬੂਤਰਬਾਜੀ ਮੁਕਾਬਲਾ।
ਆ ਖੜਾ ਵੀ ਅੰਮ੍ਰਿਤ ਬੁੱਚੋ ਤੇ ਆ
ਪਿੰਡ ਸੈਣੇ ਵਾਲਾ ਕਬੂਤਰਬਾਜੀ ਮੁਕਾਬਲਾ। ਹਾਂਜੀ, ਕੀ ਹਾਲ ਚਾਲ ਬਾਈ? ਠੀਕ ਹੈ?
ਵਧੀਆ ਜੀ, ਤੁਸੀਂ?
ਕਿਹੜੇ ਪਿੰਡ ਬਾਈ?
ਬਹਿਮਣ ਦੀਵਾਨਾ ਬਾਈ।
ਬਹਿਮਣ ਦੀਵਾਨਾ। ਕਿੰਨੇ ਕਬੂਤਰ ਲੈ ਕੇ ਆਂਦੇ ਆ?
ਦੋ ਲੈ ਕੇ ਆਂਦੇ।
ਦੋ ਲੈ ਕੇ ਆਂਦੇ ਆ, ਠੀਕ ਹੈ।
ਇੱਕ ਜਲੌਰ ਬਹਿਮਣ ਤੇ ਇੱਕ ਗੁਰਪਿਆਰ ਬਹਿਮਣ।
ਠੀਕ ਹੈ ਜੀ, ਓਕੇ ਸਰ।
ਇੱਕ ਹੋਰ ਆ ਗਿਆ।
ਆ ਜਾਂਦੇ।
ਬਾਈ, ਕਬੂਤਰ ਲਿਖਾ ਲਓ।
ਰੰਗ ਦੇਖ ਕੇ ਇਹਦੇ ਫੁੰਦੇ ਤੇ ਲਾਇਆ।
ਆਇਆ ਜਾ ਕੇ ਲਿਆ ਹਿੰਮਤ ਨਾਲ।
ਐ ਨੀੜ ਵਾਲੇ ਲੇਟ ਹੋ ਗਏ, ਬਾਹਰ ਹੀ ਫਿਰਦੇ ਆ ਤੁਸੀਂ।
ਮੰਗਾ ਲੈਂਦੇ ਆ, ਕੋਈ ਨਹੀਂ।
ਚਿੱਟੀ ਰੰਗ, ਚਿੱਟੀ ਰੰਗ
ਪੀਲੀਆਂ ਲਿਖਦੇ ਯਾਰ ਬਾਈ, ਯਾਰ ਪੀਲੀਆਂ ਹੀ।
ਹਾਂਜੀ ਬਾਈ, ਕੀ ਹਾਲ ਚਾਲ ਆ? ਪਿੰਡ ਬਾਈ ਆਪਣਾ? ਛੱਡਿਆ ਅੱਜ?
ਹਾਂਜੀ।
ਕਿੰਨੇ? ਦੋ। ਆ ਬਾਈ?
ਇਹ ਬਾਈ ਬਹਿਮਣ ਤੋਂ।
ਬਹਿਮਣ ਤੋਂ। ਹਾਂਜੀ ਬਾਈ, ਕਿੰਨੇ ਕਬੂਤਰ ਲੈ ਕੇ ਆਂਦੇ ਅੱਜ?
ਦੋ।
ਦੋ।
ਗੁਰਪਿਆਰ ਬਹਿਮਣ, ਜਲੌਰ ਬਹਿਮਣ।
ਠੀਕ ਹੈ ਬਾਈ। ਹਾਂਜੀ। ਹਾਂ ਹਾਂ, ਛੱਡ ਦੇ। ਬੜਾ ਚੜੀ ਉਹਦਾ ਹੈਂ? ਆਏ ਸੁਰਲੀ ਵਾਂਗੂ ਗਈ ਹੈ।
ਨਹੀਂ, ਕੋਈ ਨਹੀਂ, ਬਾਈ ਐਂ ਕਰਦੇ ਯਾਰ।
ਲੰਮਾ ਹੋ ਗਿਆ ਉੱਪਰ ਹੋ ਆਏਂਗੇ। ਓਲਾ ਆਇਆ ਮੈਂ ਲਾ ਛੱਡ ਕੇ।
ਓਲੇ ਵੱਜ ਰਹੇ ਆ ਜੀ ਕਬੂਤਰਾਂ ਦੇ।
ਪੱਲਾ ਹੀ ਇੱਕ।
ਕਬੂਤਰ ਹੋਇਆ ਜੀ 40 45 ਹੈਗੇ ਆ।
ਪੱਲਾ ਹੀ ਹੈ।
40 45 ਕਬੂਤਰ ਹੋ ਗਏ, ਬਾਕੀ ਤੁਹਾਨੂੰ ਦੱਸਾਂਗੇ ਮੌਕੇ ਤੇ। ਬਾਈ ਓਲੇ ਮਾਰ ਰਿਹਾ।
ਤਾਰ ਆ ਥੱਲੇ, ਇੱਧਰ ਜੇ ਹੋ ਕੇ ਮਾਰੀ ਤਾਰ ਆ।
ਆ ਨਹੀਂ ਆ ਗਿਆ ਉੱਤੇ ਸੱਜਾ।
ਪਾਣੀ ਦੇ ਹੱਥ ਦਾ ਛੱਡ ਕੇ ਮਾਰਿਆ ਉਹ ਅੰਬਲੇ ਪੈ ਕੇ ਮਾਰੇ।
ਓਲਾ ਪੂਰਾ ਖਿੱਚ ਕੇ ਠੋਕੇ। ਪਿੰਡ ਸੈਣੇ ਵਾਲਾ ਕਬੂਤਰ ਬਾਜੀ ਮੁਕਾਬਲਾ।
ਹਾਂਜੀ, ਪੈਸੇ ਫੜੋ।
ਡਾਕਟਰ ਦੇ ਗਏ, ਕਿਹੜਾ ਰੰਗ ਆ?
ਆਪਣੇ ਦਾ ਕਾਲਾ ਲਾਲ ਪੱਲਾ।
ਪੱਲਾ
ਪੱਲੇ ਆ।
ਹਾਂ, ਆ ਜਾਂਦੀ ਆ ਕਬੂਤਰ।
ਆ ਆ ਸੀ ਤਰ੍ਹਾਂ ਆ ਜਾਂਦੀ।
ਉਹਨਾਂ ਦੇ ਨਹੀਂ ਆ
ਆ ਆਉਂਦੀ ਆ।
ਆਪਣਾ ਰਸਤਾ ਹੋ ਜਾਣਾ।
ਰੰਗ ਦੀ ਨਾ ਕਰ, ਰੰਗ ਰੰਗ ਤਾਂ ਨਹੀਂ ਮਿਲਦਾ ਕਿਸੇ ਨੂੰ। ਮੋਹਰ ਲਵਾ ਲਈ ਤਾਂ ਕਿਤੇ ਤੇ ਪਹਿਲੀ ਚੱਲ ਪਏ ਕਾਲਾ ਹੋ ਜੇ।
ਲਿਆ ਲਿਆ ਉਰੇ ਲਿਆ। 2 ਮਿੰਟ ਬਿਠਾਣਾ ਲਈਏ ਮਹਾਂ।
ਆਓ ਮੇਰੇ ਉਗਲੀ ਬੁਗਲੀ।
ਆਜੋ ਆਜੋ ਕਿਨਾ ਬਾਈ, ਹਿੰਮਤ ਨਾਲ ਆਜੋ।
ਉੱਥੇ ਲੈ ਜਿੰਦੀ ਪਾਣੀ ਦੀ।
ਉਹ ਲਿਆਓ ਬਾਈ ਯਾਰ।
ਮਗਰ ਹੋ ਜਾ, ਮਗਰ ਹੋ, ਮਗਰ ਹੋ, ਮਗਰ ਹੋ।
ਜ਼ੋਰ ਨਾਲ ਮਾਰਨਾ ਸੀ ਮਾੜਾ ਜਿਹਾ।
ਕਬੂਤਰ ਨਹੀਂ ਦੇ ਸਕਦੇ, ਕਬੂਤਰ ਨਹੀਂ ਦੇ।
ਮੋਹਰ ਲਵਾ ਲਈ ਤਾਂ ਕਿਤੇ ਤੇ ਪਹਿਲੀ ਚੱਲ ਪਏ ਕਾਲਾ ਹੋ ਜੇ।
ਲਿਆ ਲਿਆ ਉਰੇ ਲਿਆ। 2 ਮਿੰਟ ਬਿਠਾਣਾ ਲਈਏ ਮਹਾਂ।
ਆਓ ਮੇਰੇ ਉਗਲੀ ਬੁਗਲੀ।
ਆਜੋ ਆਜੋ ਕਿਨਾ ਬਾਈ, ਹਿੰਮਤ ਨਾਲ ਆਜੋ।
ਉੱਥੇ ਲੈ ਜਿੰਦੀ ਪਾਣੀ ਦੀ।
ਉਹ ਲਿਆਓ ਬਾਈ ਯਾਰ।
ਮਗਰ ਹੋ ਜਾ, ਮਗਰ ਹੋ, ਮਗਰ ਹੋ, ਮਗਰ ਹੋ। ਹੋਰ ਮਗਰ ਹੋ ਜਾ, ਹੋਰ ਮਗਰ ਹੋ ਜਾ।
ਜ਼ੋਰ ਨਾਲ ਮਾਰਨਾ ਸੀ ਮਾੜਾ ਜਿਹਾ।
ਜੋ ਛੈਣੇ ਵਾਲੇ ਪਿੰਡ 10 ਤਰੀਕ ਨੂੰ ਬਾਜੀ ਉੱਡੀ ਸੀ ਭਾਈ। ਪੈਸੇ ਆ ਪੈਸੇ ਗੁਰਦੁਆਰੇ ਰੱਖੇ ਜਾਂਦੇ ਆ। ਜਿਹਦੀ ਬਾਜੀ ਹੋਈ ਉਹ ਵੀਰੇ ਪੈਸੇ ਚੱਕ ਲਊਗਾ।
ਜਿਹੜਾ ਸੱਚਾ ਸੁੱਚਾ ਹੋਇਆ ਉਹ ਪੈਸੇ
ਸੱਚਾ ਸੁੱਚਾ ਹੋਇਆ ਉਹ ਵੀਰੇ ਪੈਸੇ ਚੱਕ ਲਊ।
ਇੱਥੇ ਧਰ ਦੇ ਪੈਸੇ।
ਢੇਰੀਆਂ ਲਾਓ ਨਾ, ਤਿੰਨ ਢੇਰੀਆਂ ਦਾ ਜਿਹੜਾ ਸੱਚਾ ਚੱਕ ਲੂਗਾ।
ਤਿੰਨ ਢੇਰੀਆਂ ਵਾਲੀ ਗੱਲ ਨਹੀਂ ਹੈਗੀ।
ਮੇਰੀ ਗੱਲ ਸੁਣ ਬਈ।
ਨਾ ਨਾ, ਇਹਨਾਂ ਨੇ ਇੱਕ ਗੱਲ ਆਖੀ ਵੀ ਤੂੰ ਚੱਕ ਲਈ, ਮੈਂ ਚੱਕਣ ਆਇਆ ਨਾ। ਪੁੱਛ ਲੈ ਇਹਨੇ, ਤੂੰ ਕੀ ਆਖ ਗਏ ਆ?
ਨਾ ਨਾ, ਠੀਕ ਹੈ ਜੀ, ਚੱਕਣ ਚੱਕਣ। ਯਾਰ, ਜਿਹੜੇ ਸੱਚੇ ਹੋਣੇ ਤਾਂ ਆਪਦੇ ਚੱਕ ਲੈਣਗੇ, ਪੈਸੇ ਲੈਣਗੇ ਬਾਕੀ ਸਹੁੰ ਖਾ ਕੇ ਲੈ।
ਨਹੀਂ ਨਹੀਂ, ਆਪਦੇ ਆਪਦੇ ਨਾ ਨਾ ਨਾ
ਬਈ ਚੱਕ ਲੂ
ਤਿੰਨ ਢੇਰੀਆਂ ਲੱਗਣਗੀਆਂ,
ਬਣਾਈ ਵੀਡੀਓ।
ਤਿੰਨ ਢੇਰੀਆਂ ਦੇ ਇੱਧਰ।
ਤਿੰਨੇ ਆਪਦੇ ਚੱਕ ਲੈਣਗੇ, ਜਿਹੜਾ ਸੱਚਾ ਉਹ ਚੱਕ ਲੂਗਾ,
ਬਾਈ ਆ ਸਿਮਰੀ ਨੇ, ਸਿਮਰੀ ਬਠਿੰਡਾ ਨੇ ਚੱਕ ਲਿਆ
ਵਿੱਚ ਕੀ ਗੱਲ ਕਰੀ ਸੀ ਤੂੰ?
ਹੁਣ ਤੂੰ ਤਿੰਨੇ ਢੇਰੀਆਂ ਬਈ ਇਹਨੇ
ਕਿ ਬਾਈ
ਨਾ ਤਿੰਨ।
ਚੱਕ ਲੀਆਂ ਬਾਈ ਨੇ,
ਹਾਂ ਬਸ।
ਬਾਈ ਇਹ ਕੀ ਗੱਲ ਕੀ ਹੋਈ ਆ?
ਠੀਕ ਹੈ ਨਾ? ਹਾਂ,
ਬਸ, ਹਾਂ, ਚੱਕ ਲੈ ਬਸ, ਠੀਕ।
ਇਹ ਗੁਰਦੁਆਰੇ ਪੈਸੇ ਚੱਕ ਲਏ ਆ ਬਾਈ।
ਤੈਨੂੰ ਪਹਿਲਾਂ ਨਹੀਂ ਬਸ ਢੇਰੀਆਂ ਚੱਕ
ਬਾਈ ਛੈਣੇ ਵਾਲੇ ਬਾਜੀ ਉੱਡੀ ਸੀ, ਅੱਧਾ ਘੰਟਾ ਪਹਿਲੋਂ ਕਬੂਤਰੀ ਬਹਿ ਗਈ ਸੀ ਸਿਮਰੀ ਦੀ, ਤੇ ਇੱਕ ਕਬੂਤਰ ਟਾਈਮ ਤੇ ਆ ਗਿਆ ਸੀ, 45 ਮਿੰਟ ਤੇ ਟਾਈਮ ਸੀਗਾ। ਉਸ ਕਬੂਤਰਬਾਜੀ ਦਾ ਰੌਲਾ ਸੀ ਬਾਈ।
45 ਦੇ ਟਾਈਮ ਪੂਰਾ ਜੀ, 45 ਤੇ ਕਬੂਤਰ ਆ ਗਏ।
ਬਾਈ 45 ਤੇ ਟਾਈਮ ਪੂਰਾ ਹੁੰਦਾ ਸੀ, 45 ਤੇ ਕਬੂਤਰ ਉੱਤੋਂ ਆ ਗਿਆ ਸੀ ਵੀਰੇ। ਹੁਣ ਤੁਸੀਂ ਦੇਖ ਲਓ ਬਾਈ, ਅੰਗਰੇਜ਼ ਆ ਬੰਦੇ ਦਾ ਕਬੂਤਰ, ਇੱਕ ਗਿੰਦਾ ਬਠਿੰਡਾ ਦਾ ਕਬੂਤਰ।
ਅੰਗਰੇਜ਼ ਚੱਕ ਤਾਂ ਦੋਨਾਂ ਦੇ ਆ ਗਏ ਬਾਈ। ਮੇਰਾ 45 ਤੇ ਕਬੂਤਰ ਆ ਗਿਆ ਸੀਗਾ, ਇੱਕ ਕਮਲ ਬਠਿੰਡੇ ਦਾ ਕਬੂਤਰ ਸੀਗਾ, ਤਾਂ ਤੋਂ ਆ ਗਏ ਸੀਗੇ। ਇਹ ਕਹਿੰਦੇ ਕਿ ਵੀ ਟਾਈਮ ਪੂਰਾ ਹੋ ਗਿਆ ਬਈ, ਤੁਹਾਡੇ ਕਬੂਤਰ ਕੱਟ ਤੇ। ਤੇ ਸਾਡੇ ਪਹਿਲਾਂ ਹੀ ਬਈ 1 ਮਿੰਟ ਰਹਿੰਦੇ ਕਬੂਤਰ ਕੱਟ ਤੇ, ਤੇ ਪੈਸੇ ਸਿਮਰੀ ਬਠਿੰਡਾ ਲੈ ਗਿਆ ਬਈ ਪੈਸੇ ਚੱਕ।
ਹਾਂ, ਇਹ ਬਾਜੀ।